ਖਾਸ ਤੌਰ ਤੇ ਖਬਰ ਸਾਹਮਣੇ ਆ ਰਹੀ ਹੈ, ਸ਼ੰਭੂ ਮੋਰਚੇ ਤੋਂ ਕੁਝ ਟਰਾਲੀਆਂ ਚੋਰੀ ਹੋਈਆਂ, ਉਹਨਾਂ ਦਾ ਸਮਾਨ ਚੋਰੀ ਹੋਇਆ, ਬੜਾ ਵਿਵਾਦ ਪੈਦਾ ਹੋਇਆ। ਉਹਦੇ ਬਾਅਦ ਕਿਸਾਨ ਤੇ ਪ੍ਰਸ਼ਾਸਨ ਲਗਾਤਾਰ ਆਹਮਣੇ ਸਾਹਮਣੇ ਹੈ। ਪਰ ਉਸ ਤੋਂ ਬਾਅਦ ਇੱਕ ਖਬਰ ਸਾਹਮਣੇ ਆ ਰਹੀ ਹੈ ਜਿਹੜੀ ਨਾਭੇ ਦੇ ਵਿੱਚ EO ਦੀ ਕੋਠੀ ਦੇ ਵਿੱਚੋਂ ਉਹਨੇ ਜਦੋਂ ਜ਼ਮੀਨ ਪੱਟੀ ਗਈ ਪ੍ਰਸ਼ਾਸਨ ਵੱਲੋਂ, JCB ਵੱਲੋਂ, ਤੇ ਕੁਝ ਸਮਾਨ ਮਿਲਿਆ ਹੈ। ਪੂਰੀ ਜਾਣਕਾਰੀ ਲਈ ਜੁੜੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਖਬਰ ਕੀ ਹੈ ਤੇ ਜਿਹੜਾ ਸਮਾਨ ਹੈ ਇੱਕ ਸਰਕਾਰੀ ਕੋਠੀ ਦੇ ਵਿੱਚੋਂ ਮਿਲਣਾ ਹੈਰਾਨ ਕਰਨ ਵਾਲੀ ਗੱਲ ਹੈ।
ਬਿਲਕੁਲ ਮਨਦੀਪ, ਇਸ ਤੋਂ ਸਪਸ਼ਟ ਹੁੰਦਾ ਕਿ ਜਿਹੜਾ ਨਾਭਾ ਪੁਲਿਸ ਜਾਂ ਪਟਿਆਲਾ ਪੁਲਿਸ ਇੱਕ ਦੋਸ਼ੀ ਦੇ ਨਾਲ ਕਿੰਨੀ ਮਿਲੀ ਹੋਈ ਆ। ਉਸ ਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ ਤੇ ਪਟਿਆਲਾ ਪੁਲਿਸ ਜਾਂ ਨਾਭਾ ਪੁਲਿਸ ਨੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ। ਇਸ ਤੋਂ ਸਪਸ਼ਟ ਹੈ ਕਿ ਨਾਭਾ ਪੁਲਿਸ ਤੇ ਜਾਂ ਪਟਿਆਲਾ ਪੁਲਿਸ ਤੇ ਆਮ ਆਦਮੀ ਪਾਰਟੀ ਦਾ ਦਬਾਅ ਆ, ਕਿਉਂਕਿ ਜਿਹੜਾ ਬੰਦਾ ਟਰਾਲੀ ਚੋਰ ਹੈ, ਜਿਹਦੇ ਖਿਲਾਫ ਟਰਾਲੀ ਚੋਰ ਦੇ ਮਸਲੇ 'ਚ ਦੋ ਕੇਸ ਰਜਿਸਟਰਡ ਕੀਤੇ ਹੋਏ ਨੇ, ਉਹ ਆਮ ਆਦਮੀ ਪਾਰਟੀ ਦਾ ਵੱਡਾ ਆਗੂ ਹੈ ਤੇ ਉਹਦੀ ਘਰਵਾਲੀ ਨਾਭਾ ਕੌਂਸਲ ਦੀ ਪ੍ਰਧਾਨ ਵੀ ਰਹਿ ਚੁੱਕੀ। ਹਾਲਾਂਕਿ ਕੌਂਸਲਰਾਂ ਦੇ ਵਿਰੋਧ ਕਰਕੇ ਉਹਦੀ ਪ੍ਰਧਾਨਗੀ ਖੋਹੀ ਗਈ ਸੀ, ਲੇਕਿਨ ਸਵਾਲ ਖੜ੍ਹੇ ਹੁੰਦੇ ਕਿ ਉਸ ਤੇ ਕਿੰਨੀ ਸਰਕਾਰ ਦੀ ਮਿਹਰਬਾਨੀ ਹੈ ਜਾਂ ਪਟਿਆਲਾ ਪੁਲਿਸ ਦੀ ਕਿੰਨੀ ਮਿਹਰਬਾਨੀ ਆ ਕਿ ਨਾ ਹੀ ਉਹਨੂੰ ਅਰੈਸਟ ਕੀਤਾ। ਉਹ ਜਿਹੜੀ EO ਨੂੰ ਕੋਠੀ ਮਿਲਣੀ ਚਾਹੀਦੀ ਸੀ, ਉਹ ਆਮ ਆਦਮੀ ਪਾਰਟੀ ਦਾ ਨੇਤਾ ਪੱਪੂ, ਜਿਹਦੇ ਟਰਾਲੀ ਚੋਰ ਦੇ ਖਿਲਾਫ ਦੋ ਕੇਸ ਰਜਿਸਟਰ, ਉਹ ਉਸ ਕੋਠੀ ਦੇ ਵਿੱਚ ਰਹਿ ਰਿਹਾ ਸੀ, ਜਿਸ ਤੋਂ ਸਪਸ਼ਟ ਹੁੰਦਾ ਕਿ ਆਮ ਆਦਮੀ ਪਾਰਟੀ ਦੇ ਲੀਡਰ ਹੋਣ ਕਰਕੇ ਉਹਦਾ ਪੁਲਿਸ ਤੇ ਵੀ ਦਬਾਅ ਆ ਤੇ ਸਿਵਲ ਪ੍ਰਸ਼ਾਸਨ ਤੇ ਵੀ ਦਬਾਅ। ਇਸੇ ਕਰਕੇ ਨਾ ਪੁਲਿਸ ਨੇ ਫੜਿਆ ਤੇ ਨਾ ਹੀ ਉਹ ਕੋਠੀ ਵਿੱਚ, ਸਭ ਤੋਂ ਵੱਡੀ ਗੱਲ, ਕੋਠੀ ਦੇ ਵਿੱਚ ਰਹਿ ਨਹੀਂ ਸਕਦਾ, ਕਿਉਂਕਿ ਕੋਠੀ EO ਨੂੰ ਅਲਾਟ ਕੀਤੀ ਹੋਈ ਹੈ। ਹੁਣ ਜਾਂ ਤੇ EO ਦਬਾਅ ਹੇਠ ਸੀ ਕਿ ਉਹ ਕੋਠੀ ਨਹੀਂ ਖਾਲੀ ਕਰਵਾ ਸਕਿਆ, ਜਾਂ ਫਿਰ ਪਟਿਆਲਾ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ EO ਦੇ ਨਾਲ ਜਿਹੜਾ ਪੱਪੂ ਆ, ਆਮ ਆਦਮੀ ਪਾਰਟੀ ਦਾ ਲੀਡਰ, ਉਹਦੇ ਦਬਾਅ ਹੇਠ ਸੀ। ਹੁਣ ਪੂਰੀ ਖਬਰ ਆ ਰਹੀ ਹੈ ਕਿ ਨਾਭਾ ਦੇ EO ਦੀ ਕੋਠੀ ਚੋਂ ਨਿਕਲਿਆ ਟਰਾਲੀ ਚੋਰ, ਜਿਹੜਾ ਟਰਾਲੀਆਂ ਚੋਰੀ ਉਹਦਾ ਸਮਾਨ। ਹੁਣ ਜਿਹੜੇ EO ਆ ਗੁਰਚਰਨ ਸਿੰਘ, ਉਹਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ। EO Gurcharan Singh ਕਹਿੰਦੇ ਨੇ ਕਿ ਕੌਂਸਲ ਪ੍ਰਧਾਨ ਸੁਜਾਤਾ ਚਾਵਲਾ ਦੇ ਛੁੱਟੀ ਜਾਣ ਦੇ ਮਗਰੋਂ ਵੀ ਪੱਪੂ ਰੋਕਣ ਦੇ ਬਾਵਜੂਦ ਵੀ ਉਹਨਾਂ ਦੇ ਪਤੀ ਪੰਕਜ ਪੱਪੂ ਨੇ ਦਖਲਅੰਦਾਜ਼ੀ ਬੰਦ ਨਹੀਂ ਕੀਤੀ। ਉਹ 2023 ਵਿੱਚ ਹੀ ਨਾਭਾ 'ਚ ਤੈਨਾਤ ਕੀਤੇ ਗਏ ਨੇ। ਇਸ ਤੋਂ ਪਹਿਲਾਂ ਇਹ ਕੋਠੀ ਪੰਕਜ ਪੱਪੂ ਵੱਲੋਂ ਵਰਤੀ ਜਾ ਰਹੀ ਸੀ। EO ਨੇ ਕਿਹਾ ਕਿ ਕੋਠੀ ਰਹਿਣ ਯੋਗ ਨਾ ਹੋਣ ਕਾਰਨ ਉਹ ਨਾਭਾ ਨੇੜੇ ਆਪਣੇ ਪਿੰਡ ਬਿਰੜਵਾਲ ਵਿੱਚ ਰਹਿੰਦੇ ਸਨ। ਕੌਂਸਲਰ ਨੇ ਅਕਤੂਬਰ 2022 ਵਿੱਚ ਮਤਾ ਪਾ ਕੇ ਪੰਕਜ ਪੱਪੂ ਨੂੰ ਸਮਾਜ ਸੇਵੀ ਐਲਾਨਿਆ ਸੀ ਤੇ ਬਿਨਾਂ ਮਾਣ ਮੱਤੇ ਤੋਂ ਸ਼ਹਿਰ ਦੀ ਸਫਾਈ ਵਿੱਚ ਸਹਿਯੋਗ ਦੀ ਆਗਿਆ ਦਿੱਤੀ ਸੀ। ਟਰਾਲੀ ਚੋਰ ਦੇ ਦੋਸ਼ਾਂ ਮਗਰ ਕੌਂਸਲ ਪ੍ਰਧਾਨ ਚਾਵਲਾ ਅਗਸਤ ਮਹੀਨੇ ਤੇ ਛੁੱਟੀ ਤੇ ਚਲੇ ਗਏ ਸੀ, ਪਰ ਪੰਕਜ ਪੱਪੂ ਦੀ ਦਖਲਅੰਦਾਜ਼ੀ ਜਾਰੀ ਰਹੀ। ਉਸ ਨੂੰ ਰੋਕਣ ਲਈ ਦੋ ਵਾਰ ਕੌਂਸਲ ਪ੍ਰਧਾਨ ਨੂੰ ਵੀ ਲਿਖਿਆ ਗਿਆ ਸੀ। ਪ੍ਰਧਾਨ ਦੇ ਪਤੀ ਖਿਲਾਫ ਬੋਲਣ ਵਾਲੇ EO ਖਿਲਾਫ ਮਤਾ ਵੀ ਪਾ ਦਿੱਤਾ ਜਾਂਦਾ ਸੀ ਤੇ ਪੱਪੂ ਨੇ ਕੋਠੀ ਅੰਦਰ ਆਪਣਾ ਦਫ਼ਤਰ ਵੀ ਬਣਾ ਰੱਖਿਆ ਸੀ। ਇਹ ਹੁਣ EO ਦਾ ਕਹਿ ਰਿਹਾ। ਹੁਣ ਪੂਰੀ ਖਬਰ ਜਿਹੜੀ ਕੱਲ੍ਹ ਦੀ ਚੱਲ ਰਹੀ ਹੈ, ਜਿਸ ਮਸਲੇ ਦੇ ਵਿੱਚ ਆਮ ਆਦਮੀ ਪਾਰਟੀ ਬੁਰੀ ਤਰ੍ਹਾਂ ਘਿਰੀ ਹੋਈ ਆ, ਪਟਿਆਲਾ ਪੁਲਿਸ, ਨਾਭਾ ਪੁਲਿਸ ਵੀ। ਉਹਨਾਂ ਦੱਸਿਆ ਕਿ ਖਬਰ ਨਾਭਾ ਤੋਂ ਆ ਕਿ ਨਗਰ ਕੌਂਸਲ ਦੇ ਕਾਰਜ ਸਾਧਕ ਅਫਸਰ EO ਦੀ ਸਰਕਾਰੀ ਰਿਹਾਇਸ਼ ਵਿੱਚ JCB ਨਾਲ ਪਟਾਈ ਕੀਤੀ ਗਈ ਤਾਂ ਜ਼ਮੀਨ 'ਚ ਦੱਬਿਆ ਟਰਾਲੀ ਦਾ ਸਮਾਨ ਬਰਾਮਦ ਹੋਇਆ। ਇਸ ਸੰਬੰਧੀ ਸੂਹ ਮਿਲਣ ਮਗਰੋਂ ਮੰਗਲਵਾਰ ਤੋਂ ਕਿਸਾਨ EO ਦੀ ਕੋਠੀ ਅੱਗੇ ਧਰਨੇ ਤੇ ਬੈਠੇ ਸਨ। ਬੁੱਧਵਾਰ ਨੂੰ ਤਹਿਸੀਲਦਾਰ ਅੰਕੁਸ਼ ਕੁਮਾਰ ਤੇ ਪਟਿਆਲਾ CIA staff ਦੀ ਹਾਜ਼ਰੀ 'ਚ ਕੋਠੀ ਦੀ ਬਗੀਚੀ 'ਚ ਪਟਾਈ ਕੀਤੀ ਗਈ ਤਾਂ ਟਰਾਲੀ ਦਾ ਜਿਹੜਾ ਕੁਝ ਵੱਢਿਆ ਹੋਇਆ ਸਮਾਨ ਬਰਾਮਦ ਹੋਇਆ। ਕਿਸਾਨਾਂ ਨੇ ਦੋਸ਼ ਲਾਇਆ ਕਿ ਇਹ ਸਮਾਨ ਸ਼ੰਭੂ ਮੋਰਚੇ ਤੋਂ ਚੋਰੀ ਹੋਈ ਟਰਾਲੀ ਦਾ। ਕਿਸਾਨ ਆਗੂ ਗਮਦੂਰ ਸਿੰਘ ਨੇ ਕਿਹਾ ਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਕਰਨਾ ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਤੇ ਫਰਜ਼ ਆ, ਪਰ ਇੱਥੇ ਸਰਕਾਰ ਤਾਂ ਖੁਦ ਹੀ ਲੋਕਾਂ ਦਾ ਸਮਾਨ ਕਥਿਤ ਚੋਰੀ ਕਰਵਾ ਕੇ ਦੱਬ ਰਹੀ ਹੈ। ਇੰਨਾ ਨਹੀਂ, ਸਬੂਤ ਖਤਮ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਨੇ ਨਾਭਾ ਦੇ ਵਿਧਾਇਕ, EO ਸਣੇ ਮੁੱਖ ਮੰਤਰੀ ਉੱਪਰ ਵੀ ਸਵਾਲ ਚੁੱਕੇ ਨੇ। ਉਧਰ ਇੱਕ ਹੋਰ ਚਮਕੌਰ ਸਿੰਘ ਨੇ ਦੱਸਿਆ ਕਿ ਜਾਣਕਾਰੀ ਮਿਲੀ ਸੀ ਕਿ ਜਿਸ ਦਿਨ ਪੱਪੂ ਦੀ ਵਰਕਸ਼ਾਪ ਵਿੱਚੋਂ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ ਸੀ, ਉਸ ਤੋਂ ਅਗਲੇ ਦਿਨ ਹੀ ਕਥਿਤ ਸਰਕਾਰ ਨੇ ਸਮਾਨ ਇੱਥੇ ਦੱਬਿਆ ਸੀ। ਇਸ ਬਾਬਤ ਨਾਭਾ ਕੌਂਸਲ ਪ੍ਰਧਾਨ ਦੇ ਪਤੀ ਪੰਕਜ ਪੱਪੂ ਉੱਪਰ ਪਹਿਲਾਂ ਵੀ ਦੋ ਕੇਸ ਦਰਜ ਹਨ, ਜਿਸ ਦੀ ਪੜਤਾਲ ਵੀ CIA Patiala ਕਰ ਰਹੀ ਹੈ। ਪਟਾਈ ਤੋਂ ਪਿਛਲੀ ਰਾਤ ਹੀ ਕਿਸਾਨੀ ਧਰਨੇ ਨੂੰ ਦੇਖਦੇ ਪੰਕਜ ਪੱਪੂ ਨੇ ਸੋਸ਼ਲ ਮੀਡੀਆ ਤੇ ਕਿਹਾ ਸੀ ਕਿ ਜੇ EO ਦੀ ਕੋਠੀ ਵਿੱਚ ਕੋਈ ਸਮਾਨ ਮਿਲਦਾ ਤਾਂ ਉਸ ਦਾ ਜ਼ਿੰਮੇਵਾਰ ਪੱਪੂ ਨਹੀਂ ਹੋਵੇਗਾ, ਕਿਉਂ ਉਸ ਦੀ ਪਤਨੀ 3 ਮਹੀਨੇ ਤੋਂ ਪ੍ਰਧਾਨਗੀ ਦੀ ਛੁੱਟੀ ਤੇ ਗਈ ਹੋਈ ਹੈ। ਪੱਪੂ ਨੇ ਕਿਹਾ ਕਿ ਪਾਤੜਾਂ ਤੇ ਘਨੌਰ ਜਿੱਥੇ ਪੂਰੀਆਂ ਟਰਾਲੀਆਂ ਹੀ ਬਰਾਮਦ ਹੋਈਆਂ ਸੀ, ਉੱਥੇ ਤਾਂ ਕਿਸਾਨ ਧਰਨਾ ਨਹੀਂ ਦਿੰਦੇ, ਪਰ ਇੱਥੇ ਕੁਝ ਕੌਂਸਲਰਾਂ ਦੇ ਕਹਿਣ ਤੇ ਅਜਿਹਾ ਕੀਤਾ ਜਾ ਰਿਹਾ। ਉਸ ਦੇ ਖਿਲਾਫ ਟਰਾਲੀ ਚੋਰ ਦਾ ਪਹਿਲਾਂ ਹੀ ਕੇਸ ਦਰਜ ਕਰਵਾਉਣ 'ਚ ਕਥਿਤ ਜਿਹੜਾ ਵਾ ਦੱਸਿਆ ਜਾ ਰਿਹਾ ਕਿ ਦਲਾਲ ਕ੍ਰਿਸ਼ਨ ਨੇ ਵੀ ਦਬਾਅ ਪਾਇਆ ਸੀ। ਹੁਣ ਨਾਭਾ ਦੇ DSP Mandeep Kaur ਵੀ ਦੱਸਿਆ ਕਿ EO ਸਣੇ ਸਾਰਿਆਂ ਤੋਂ ਜਿਹੜੀ ਹੁਣ ਪੜਤਾਲ ਕੀਤੀ ਹੈ। ਜਿਹੜਾ ਸਵਾਲ ਆ ਕਿ ਜਿਸ ਬੰਦੇ ਦੇ ਖਿਲਾਫ ਦੋ ਕੇਸ ਰਜਿਸਟਰਡ ਹੋਣ ਟਰਾਲੀ ਚੋਰੀ ਦੇ, ਫਿਰ ਉਹ ਕੋਠੀ ਜਿਹੜੀ ਰਹਿ ਰਿਹਾ ਸੀ ਗੈਰ ਕਾਨੂੰਨੀ ਤੌਰ ਤੇ, ਉਸ ਦੇ ਖਿਲਾਫ ਸਿਵਲ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਤੇ ਕਿੰਨਾ ਦਬਾਅ ਹੋਊਗਾ ਕਿ ਉਹਨੂੰ ਗ੍ਰਿਫਤਾਰ ਹੀ ਨਹੀਂ ਕੀਤਾ ਗਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਹੁਣ ਉਹ ਜਿਹੜਾ ਪੱਪੂ ਜਿਹੜਾ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਬੀਤੇ ਦਿਨ, ਉਹਨਾਂ ਨੇ ਕਿਹਾ ਕਿ ਟਰਾਲੀਆਂ ਤੇ ਹੋਰ ਘਨੌਰ ਤੇ ਹੋਰ ਜਗ੍ਹਾ 'ਚ ਵੀ ਚੋਰੀ ਹੋਈਆਂ ਨੇ, ਉੱਥੇ ਕਿਸਾਨਾਂ ਨੇ ਜਿਹੜਾ ਵਾ ਪਾਤੜਾਂ ਤੇ ਘਨੌਰ ਵੀ ਟਰਾਲੀਆਂ ਚੋਰੀ ਹੋਈਆਂ, ਉੱਥੇ ਤੇ ਕੋਈ ਧਰਨਾ ਨਹੀਂ ਦਿੱਤਾ, ਨਾ ਹੀ ਕੋਈ ਕੇਸ ਰਜਿਸਟਰਡ ਹੋਇਆ। ਤੇ ਇੱਥੇ ਉਹਨਾਂ ਕਿਹਾ ਕਿ ਇਸ ਮਸਲੇ ਦੇ ਵਿੱਚ ਕੁਝ ਕੌਂਸਲਰਾਂ ਮਿਲ ਕੇ ਕਿਸਾਨ ਧਰਨਾ ਦਿੱਤਾ ਤੇ ਮੇਰੇ ਖਿਲਾਫ ਮੁਕੱਦਮਾ ਦਰਜ ਕਰਵਾ ਦਿੱਤਾ।
ਹੁਣ ਸਵਾਲ ਹੈ ਕਿ ਦੇਖਦੇ ਹਾਂ ਕਿ ਪੁਲਿਸ ਅੱਗੇ ਕੀ ਕਾਰਵਾਈ ਕਰਦੀ ਹੈ, ਕਿੰਨਾ ਕੀ ਉੱਥੋਂ ਸਮਾਨ ਜਿਹੜਾ ਦੱਬਿਆ ਸੀ, ਚੋਰੀ ਕੀਤਾ ਹੋਇਆ, ਤੇ ਕਿੰਨਾ ਕੀ ਮਿਲਿਆ।
ਪਰ ਜੇ ਗੱਲ ਕਰੀਏ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦਾ ਇਹ ਸਾਫ਼ ਤੌਰ ਤੇ ਇਹ ਕਹਿਣਾ ਹੈ ਕਿ ਅਸੀਂ ਖਾਲੀ ਇਹ ਜਿਹੜੇ ਜਿਹਦੇ ਨਾਂ ਤੇ ਕੋਠੀ ਹੈ ਜੋ ਰਹਿ ਰਿਹਾ, ਉਹਦੀ ਸ਼ਮੂਲੀਅਤ ਅਸੀਂ ਤੇ ਗੱਲ ਕਰਦੇ ਨਹੀਂ ਆ। ਕਹਿੰਦੇ ਜਿਹੜੀ ਇਹਦੇ 'ਚ ਸ਼ਮੂਲੀਅਤ ਹੈ ਉਹ ਸਰਕਾਰ ਜ਼ਿੰਮੇਵਾਰ ਹੈ। ਕਹਿੰਦਾ ਲੋਕਲ ਜਿਹੜਾ MLA ਹੈ ਉਹ ਕਿੱਥੇ ਹੈ, ਸਰਕਾਰੀ ਪ੍ਰਸ਼ਾਸਨ ਕਿੱਥੇ ਹੈ, ਜਾਂ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਕਹਿੰਦਾ ਇਹ ਕਸੂਰਵਾਰ ਹੈ, ਇਹਨੂੰ ਸਿਰਫ ਮੋਹਰਾ ਬਣਾਇਆ ਜਾ ਰਿਹਾ ਹੈ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ EO ਦੀ ਕੋਠੀ EO ਨੂੰ ਅਲਾਟ ਹੋਣੀ ਚਾਹੀਦੀ ਹੈ। ਉੱਥੇ ਕੌਂਸਲਰ ਦੇ ਚੇਅਰਮੈਨ ਦੇ ਘਰ ਵਾਲੇ ਪੱਪੂ, ਪੰਕਜ ਪੱਪੂ ਨੂੰ ਕਿਵੇਂ ਕੋਠੀ ਮਿਲ ਗਈ? ਜੇ ਉਹ ਕੋਠੀ ਪੰਕਜ ਪੱਪੂ ਨੇ ਧੱਕੇ ਨਾਲ ਦੱਬੀ ਸੀ ਤੇ EO ਨੂੰ ਸੰਬੰਧਿਤ DC ਜ਼ਿਲ੍ਹੇ ਦੇ ਜਾਂ SSP ਨੂੰ ਚਿੱਠੀ ਲਿਖ ਕੇ ਦੇਣੀ ਚਾਹੀਦੀ ਸੀ ਕਿ ਕੋਠੀ ਸਰਕਾਰੀ ਤੌਰ ਤੇ ਇੱਕ EO ਨੂੰ ਦਿੱਤੀ ਹੋਈ ਆ, ਇੱਥੇ ਦੂਜਾ ਬੰਦਾ ਕਿਵੇਂ ਰਹਿ ਸਕਦਾ? ਦੂਜੀ ਗੱਲ, ਜੇ ਰਹਿਣ ਯੋਗ ਨਹੀਂ ਸੀ ਤੇ ਫਿਰ ਵੀ ਇਹਦੀ ਜਿਹੜੀ ਸਫਾਈ ਕਰਾਉਣੀ ਚਾਹੀਦੀ ਸੀ। ਸਰਕਾਰੀ ਕੋਠੀ ਇਹ ਥੋੜ੍ਹਾ ਕਿ ਜੇ ਰਹਿਣ ਯੋਗ ਨਹੀਂ ਹੈ ਤੇ ਤੁਸੀਂ ਉੱਥੇ ਕਿਸੇ ਨੂੰ ਵੀ ਦਫ਼ਤਰ ਬਣਾਉਣ ਦੀ ਆਗਿਆ ਦਿੱਤੀ ਜਾਵੇ। ਇਹ ਤੇ ਕਿਉਂਕਿ ਪੱਪੂ ਯਾਦਵ, ਪੰਕਜ ਪੱਪੂ ਜਿਹੜਾ ਵਾ, ਉਹ ਸਰਕਾਰ 'ਚ ਉਹਦੀ ਚੰਗੀ ਪਹੁੰਚ ਸੀ। ਹੋ ਸਕਦਾ ਕਿ ਲੋਕਲ ਆਮ ਆਦਮੀ ਪਾਰਟੀ ਦੇ ਜਿਹੜੇ ਵੱਡੇ ਲੀਡਰ ਨੇ ਉਹਨਾਂ ਦਾ ਵੀ ਹੱਥ ਹੋਵੇ, ਜਾਂ ਹੋਰ ਸਰਕਾਰ ਦੇ ਜਿਹੜੇ ਲੀਡਰ ਨੇ ਜਾਂ ਨੇਤਾ ਨੇ ਜਾਂ ਮੰਤਰੀ ਨੇ ਜਾਂ ਹੋਰ ਲੋਕ ਨੇ, ਉਹਨਾਂ ਦਾ ਹੱਥ ਹੋਵੇ। ਇਸ ਕਰਕੇ ਸਭ ਤੋਂ ਵੱਡੀ ਸਵਾਲ ਹੈ ਕਿ ਕੋਠੀ ਸਰਕਾਰੀ ਹੈ, EO ਦੇ ਨਾਮ ਤੇ ਨੇ। ਹੁਣ EO ਤੋਂ ਵੀ ਜਿਹੜੀ ਪੜਤਾਲ ਕੀਤੀ ਜਾ ਰਹੀ ਹੈ ਕਿ ਉਹ ਕੋਠੀ ਉਹਨੇ ਕੀ ਪਹਿਲਾਂ ਸ਼ਿਕਾਇਤਾਂ ਕੀਤੀਆਂ ਸੀ ਕਿ ਕੋਠੀ ਧੱਕੇ ਨਾਲ ਦੱਬੀ ਜਾ ਰਹੀ ਜਾਂ ਦਫ਼ਤਰ ਧੱਕੇ ਨਾਲ ਬਣਾਇਆ ਗਿਆ। ਔਰ ਸਭ ਤੋਂ ਵੱਡੀ ਗੱਲ ਕਿ ਪੰਕਜ ਪੱਪੂ ਦੀ ਘਰਵਾਲੀ ਨਗਰ ਕੌਂਸਲ ਦੀ ਚੇਅਰ ਪ੍ਰਧਾਨ ਸੀ, ਨਾ ਕਿ ਪੰਕਜ ਪੱਪੂ। ਇਸ ਕਰਕੇ ਲੱਗਦਾ ਕਿ EO ਤੇ ਜਾਂ ਲੋਕਲ ਬਾਡੀ ਡਿਪਾਰਟਮੈਂਟ ਤੇ ਵੀ ਉਹਨਾਂ ਦੀ ਕਾਫੀ ਧੌਂਸ ਸੀ। ਜਿਵੇਂ ਪੁਲਿਸ ਤੇ ਦਬਾਅ ਸੀ, ਸਿਵਲ ਪ੍ਰਸ਼ਾਸਨ ਦੇ ਦਬਾਅ ਸੀ ਕਿ ਦੋ ਮੁਕੱਦਮੇ ਦਰਜ ਨੇ ਤੇ ਉਹਨੂੰ ਹਾਲੇ ਤੱਕ ਗ੍ਰਿਫਤਾਰ ਨਹੀਂ ਕੀਤਾ। ਮਸਲਾ ਕਿ CIA ਨੂੰ ਵੀ ਦਿੱਤਾ ਹੋਇਆ ਪਟਿਆਲਾ ਪੁਲਿਸ ਨੇ, ਲੇਕਿਨ ਘੱਟੋ ਘੱਟ 5-6 ਮਹੀਨੇ ਹੋ ਗਏ ਨੇ, ਅਜੇ ਤੱਕ ਉਹਨੂੰ ਗ੍ਰਿਫਤਾਰ ਹੀ ਨਹੀਂ ਕੀਤਾ ਹੈਗਾ। ਇਹਦਾ ਮਤਲਬ ਕਿ ਉਹਨੂੰ ਗ੍ਰਿਫਤਾਰੀ ਨਾ ਕੀਤੀ ਜਾਵੇ, ਪਟਿਆਲਾ ਪੁਲਿਸ ਤੇ ਵੀ ਸਿਆਸੀ ਲੀਡਰਾਂ ਦਾ ਦਬਾਅ ਹੋਊਗਾ। ਇਸੇ ਕਰਕੇ ਪੰਕਜ ਪੱਪੂ ਦੇ ਖਿਲਾਫ ਦੋ ਮੁਕੱਦਮੇ ਦਰਜ ਹੋਣ ਦੇ ਬਾਵਜੂਦ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਹੁਣ ਇੱਕ ਸਰਕਾਰੀ ਕੋਠੀ 'ਚ ਜਿਹੜਾ ਵਾ ਦੱਬਿਆ ਹੋਇਆ ਟਰਾਲੀ ਦਾ ਜਿਹੜੀ ਚੋਰੀ ਕੀਤੀ ਗਈ ਸੀ, ਉਹਦਾ ਵੱਢਿਆ ਹੋਇਆ ਸਮਾਨ ਜਿਹੜਾ ਬਰਾਮਦ ਕੀਤਾ ਗਿਆ। ਇਹ ਧੱਬਾ ਆਮ ਆਦਮੀ ਪਾਰਟੀ ਦੇ ਲੀਡਰਾਂ ਤੇ, ਵਰਕਰਾਂ ਤੇ ਤੇ ਸਰਕਾਰ ਤੇ ਵੀ ਕਿ ਕਿਸਾਨਾਂ ਦਾ ਜਿਹੜਾ ਧਰਨਾ ਪਹਿਲਾਂ ਤੁਸੀਂ ਜਬਰੀ ਉਠਾਇਆ ਗਿਆ, ਫਿਰ ਉੱਥੋਂ ਟਰਾਲੀਆਂ ਚੋਰੀਆਂ ਕੀਤੀਆਂ ਗਈਆਂ, ਕੋਈ ਘਨੌਰ ਤੋਂ ਮਿਲੀਆਂ, ਕੋਈ ਪਾਤੜਾਂ ਤੋਂ ਮਿਲੀਆਂ, ਕੋਈ ਨਾਭੇ ਤੋਂ ਮਿਲੀਆਂ। ਮਤਲਬ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਹੀ ਕਿਸਾਨਾਂ ਦੀਆਂ ਟਰਾਲੀ ਚੋਰੀ ਕੀਤੀਆਂ, ਜਿਨ੍ਹਾਂ ਨੂੰ MLA ਬਚਾਉਂਦੇ ਰਹੇ। ਵੈਸੇ ਤਾਂ ਇਲਾਕੇ ਦੇ MLAs ਨੂੰ ਅਕਲ ਨੂੰ ਹੱਥ ਮਾਰਨਾ ਚਾਹੀਦਾ ਗਾ ਕਿ ਤੁਸੀਂ ਸਾਰੇ ਵੀ ਕਿਸਾਨ ਹੋ, ਕਿਸਾਨਾਂ ਦੇ ਸੰਦ ਚੋਰੀ ਹੋਣ ਤੇ ਕਿੰਨਾ ਦੁੱਖ ਲੱਗਦਾ।
ਤੇ ਬਹੁਤ ਸਾਰੇ MLA ਦੇ ਜਿਨ੍ਹਾਂ ਹਲਕਿਆਂ ਦੇ ਵਿੱਚ ਟਰਾਲੀਆਂ ਚੋਰੀ ਹੋਈਆਂ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕਰਨ ਦਿੱਤੀ ਆਪਣੇ ਬੰਦਿਆਂ ਦੇ ਖਿਲਾਫ। ਉਲਟਾ ਜਿਹੜੇ ਸ਼ਿਕਾਇਤ ਕਰਦੇ ਸੀ ਉਹਨਾਂ ਦੇ ਉੱਪਰ ਮੁਕੱਦਮੇ ਦਰਜ ਕਰਵਾ ਦਿੱਤੇ। ਲੇਕਿਨ ਦੇਖਦੇ ਹਾਂ ਕਿ ਇਸ ਮਸਲੇ 'ਚ, ਕਿਉਂਕਿ ਸਰਕਾਰ ਦੀ ਬਦਨਾਮੀ ਹੁੰਦੀ ਹੈ, ਆਮ ਆਦਮੀ ਪਾਰਟੀ ਦੀ ਬਦਨਾਮੀ ਹੁੰਦੀ ਹੈ। ਹੁਣ ਪਰ ਇਹ ਹੈ ਕਿ ਜਦੋਂ ਇੱਕ ਕੋਈ ਚੋਰੀ ਕਰਦਾ ਤੇ ਗੱਲ ਉੱਥੋਂ ਤੱਕ ਨਿਬੜ ਜਾਂਦੀ ਹੈ, ਪਰ ਜਦੋਂ ਚੋਰ ਨੂੰ ਬਚਾਉਣ ਦੀ ਖਾਤਰ ਪਾਰਟੀਆਂ ਜਾਂ ਸਰਕਾਰਾਂ ਆ ਜਾਂਦੀਆਂ, ਇਹਦਾ ਮਤਲਬ ਸਰਕਾਰ ਮਿਲੀ ਹੋਈ ਹੈ, ਸਰਕਾਰ ਦੇ ਬੰਦੇ ਵੀ ਚੋਰੀ ਦਾ ਸਾਥ ਦੇਣ ਵਾਲੇ ਚੋਰ ਹੀ ਹੁੰਦੇ ਨੇ। ਇਸ ਕਰਕੇ ਹੁੰਦਾ ਤੇ ਚਾਹੀਦਾ ਸੀ ਸ਼ੁਰੂਆਤੀ ਦੌਰ ਤੇ ਕਿ ਇਹਨੂੰ ਉਸੇ ਵੇਲੇ ਤੁਰੰਤ ਗ੍ਰਿਫਤਾਰ ਕਰਦੇ ਹੈਗੇ, ਪਰ ਸਰਕਾਰ ਨੇ ਉਹਨੂੰ ਗ੍ਰਿਫਤਾਰੀ ਜਿਹੜਾ ਵਾ ਮੌਕਾ ਦਿੱਤਾ ਵੀ ਤੂੰ ਫਰਾਰ ਹੋ ਜਾ, ਉਹਨੂੰ ਹਾਈ ਕੋਰਟ ਤੱਕ ਜਾਣ ਦਿੱਤਾ ਗਿਆ, ਫਿਰ ਇੱਕ ਹੋਰ ਮੁਕੱਦਮਾ ਦਰਜ ਆ, ਫਿਰ ਵੀ ਗ੍ਰਿਫਤਾਰ ਨਹੀਂ ਕੀਤਾ ਗਿਆ। ਇਹਦਾ ਮਤਲਬ ਪ੍ਰਸ਼ਾਸਨ ਨਾਲ ਮਿਲਿਆ ਹੋਇਆ, ਜਾਂ ਪ੍ਰਸ਼ਾਸਨ ਇਸ ਕਰਕੇ ਮਿਲਿਆ ਹੋਇਆ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਨਹੀਂ ਨਿਭਾ ਰਿਹਾ, ਕਿਉਂਕਿ ਉਹਦੇ ਉੱਪਰ ਸਿਆਸੀ ਲੀਡਰਾਂ ਦਾ ਦਬਾਅ। ਹੁਣ ਸਿਆਸੀ ਲੀਡਰ ਕਿਹੜੇ ਨੇ ਸਰਕਾਰ ਦੇ? ਕੀ ਕੋਈ MLA ਆ, ਕੀ ਕੋਈ ਮੰਤਰੀ ਆ ਜਾਂ ਕੀ ਹੋਰ ਆ? ਨਹੀਂ ਤੇ ਜਿਹੜੇ ਟਰਾਲੀ ਚੋਰ ਨੇ, ਇਹਨਾਂ ਦੇ ਖਿਲਾਫ ਤੇ ਤੁਰੰਤ ਮੁਕੱਦਮੇ 'ਚ ਚੋਰੀ ਹੋਣ ਦੇ ਮੁਕੱਦਮੇ ਦਰਜ ਹੋਣੇ। ਕੋਈ ਆਮ ਜਿਹੜਾ ਚੋਰੀ ਕਰਦਾ, ਉਹਨੂੰ ਪੁਲਿਸ ਮੌਕੇ ਤੇ ਫੜ ਲੈਂਦੀ ਹੈ, ਫਿਰ ਅੱਗੇ ਚੋਰ ਬਿਠਾਇਆ ਹੁੰਦਾ, ਪਿੱਛੇ 10-20 ਪੁਲਿਸ ਵਾਲੇ ਖੜੇ ਹੁੰਦੇ ਨੇ। ਤੇ ਹੁਣ ਕਿਉਂਕਿ ਪੁਲਿਸ ਦੇ ਹੱਥ ਕੰਬ ਰਹੇ ਨੇ ਪੰਕਜ ਪੱਪੂ ਨੂੰ ਗ੍ਰਿਫਤਾਰ ਕਰਨ ਵੇਲੇ, ਕਿਉਂਕਿ ਜਿਹੜਾ ਉਹਨੂੰ ਗ੍ਰਿਫਤਾਰ ਕਰੂਗਾ ਉਹਦੀ ਕੁਰਸੀ ਖਤਰੇ 'ਚ ਪੈ ਜਾਊਗੀ, ਇਸ ਕਰਕੇ ਉਹਨੂੰ ਕੋਈ ਗ੍ਰਿਫਤਾਰ ਨਹੀਂ ਕਰ ਰਿਹਾ ਤੇ ਉਹ ਸ਼ਰੇਆਮ ਵੀਡੀਓ ਵੀ ਬਣਾ ਰਿਹਾ। ਇਹਦਾ ਮਤਲਬ ਬਹੁਤ ਸਾਰਾ ਜਿਹੜਾ ਪੁਲਿਸ ਪ੍ਰਸ਼ਾਸਨ ਤੇ ਜਾਂ ਸਿਵਲ ਪ੍ਰਸ਼ਾਸਨ ਤੇ ਦਬਾਅ। ਲੇਕਿਨ ਕਿਸਾਨ ਅੱਜ ਕੀ ਕਰ ਰਹੇ ਨੇ? ਕਿਸਾਨਾਂ ਦੀ ਗੱਲ ਹੈ ਕਿ ਕਿਸਾਨ ਕੀ ਕੋਈ ਸੰਘਰਸ਼ ਮੁੜ ਤੋਂ ਵਿੱਢਣਗੇ ਕਿ ਜਾਂ ਜਿੰਨਾ ਚਿਰ ਪੰਕਜ ਪੱਪੂ ਗ੍ਰਿਫਤਾਰ ਨਹੀਂ ਹੁੰਦਾ, ਓਨਾ ਚਿਰ ਉਹਨਾਂ ਦਾ ਸੰਘਰਸ਼ ਜਾਰੀ ਰਹੇਗਾ?
ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਵੇਖਿਆ ਕਿ ਜਿਹੜੇ ਨਾਭੇ ਦੇ DSP Mandeep Kaur ਨੇ ਤੇ ਕਿਸਾਨਾਂ ਦੇ ਵਿੱਚ ਟਕਰਾਅ ਦੇਖਣ ਨੂੰ ਮਿਲਿਆ, ਕਿ ਜੇ ਇਸ ਮਸਲੇ ਦੇ ਵਿੱਚ ਉਚਿਤ ਕਾਰਵਾਈ ਨਹੀਂ ਹੁੰਦੀ, ਕਿ ਦੁਬਾਰਾ ਇਹ ਟਕਰਾਅ ਦੇਖਿਆ ਜਾ ਸਕਦਾ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਹ ਮਸਲਾ ਹੁਣ ਜਿਹੜਾ ਟਰਾਲੀ ਚੋਰ ਵੱਲ ਜਿਹੜਾ ਹੁਣ ਜਗ੍ਹਾ ਲੱਭੀ ਹੈਗੀ, ਜਿੱਥੇ ਉਹ EO ਦੀ ਕੋਠੀ ਹੈਗੀ ਹੈ ਨਾ, EO ਦੀ ਕੋਠੀ ਦੇ ਵਿੱਚ ਤੇ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਹੈ। ਦੂਜਾ ਜਿਹੜਾ ਟਰਾਲੀ ਚੋਰ ਦੇ ਜਿਹੜੇ ਪਹਿਲਾਂ ਦੋ ਕੇਸ ਆ, ਉਹ ਪਟਿਆਲਾ CIA ਕਰ ਰਹੀ ਹੈਗੀ ਆ। ਹੁਣ ਦੇਖਦੇ ਹਾਂ ਕਿ ਪਟਿਆਲਾ CIA ਇਸ ਕੇਸ ਨੂੰ ਵੀ ਲੈਂਦੀ ਹੈਗੀ ਜਾਂ SSP ਕੀ ਇਹ ਵੀ ਕੇਸ ਨਾਭਾ ਪੁਲਿਸ ਕੋਲ, ਕਿਉਂਕਿ CIA ਪਟਿਆਲੇ ਨੂੰ ਦੇ ਦੇਗਾ। ਉਹ ਹੁਣ ਦੇਖਦੇ ਇਸ ਮਸਲੇ ਦੇ ਵਿੱਚ ਕੀ ਆ ਕਿ ਇਹਦੇ 'ਚ ਨਾਭਾ ਪੁਲਿਸ, ਖਾਸ ਕਰਕੇ ਉੱਥੋਂ ਦੀ ਜਿਹੜੀ DSP ਹੈ ਮਨਦੀਪ ਕੌਰ, ਉਸ ਕੇਸ ਨੂੰ ਕਿਵੇਂ ਸੌਰਟ ਆਊਟ ਕਰਦੇ ਹੈਗੇ ਨੇ। ਹਾਂ, ਠੀਕ ਹੈ ਕਿ ਉਹਨਾਂ ਦਾ ਪਿੱਛੇ ਜਿਹੇ ਵਿਵਾਦ ਜਿਹੜਾ ਵਧਿਆ ਸੀ ਕਾਫੀ, ਜੋ ਕਿਸਾਨਾਂ ਨੇ ਧਰਨਾ ਦਿੱਤਾ ਹੈਗਾ ਸੀ, ਉਦੋਂ ਇਹਨਾਂ ਨੂੰ ਗੱਡੀ ਜਿਹੜੀ ਆ ਹੋਰ ਰੋਡ ਤੇ ਲਿਜਾਣੀ ਚਾਹੀਦੀ, ਉਧਰ ਦੀ ਨਹੀਂ ਲੰਘਣਾ ਚਾਹੀਦਾ ਹੈਗਾ ਸੀ। ਫਿਰ ਧੱਕਾ ਮੁੱਕੀ ਹੋਈ ਆ, ਉਸ ਤੋਂ ਬਾਅਦ ਬਹੁਤ ਵੱਡਾ ਇਸ਼ੂ ਬਣਿਆ ਸੀ ਤੇ ਉਹ ਇੱਕ ਵੱਖਰਾ ਇਸ਼ੂ ਹੈ, ਕਿਉਂਕਿ ਜਦੋਂ ਲਾਠੀ ਚਾਰਜ ਹੁੰਦਾ, ਧੱਕਾ ਮੁੱਕੀ ਹੁੰਦੀ ਹੈ, ਕੋਈ ਜਾਣ ਕੇ ਜਿਹੜਾ ਛੇੜਖਾਨੀ ਤੇ ਨਹੀਂ ਕੋਈ ਕਰਦਾ ਗਾ।
ਜਿੱਦਣ ਇਹ ਚੰਡੀਗੜ੍ਹ ਦੇ ਵਿੱਚ ਵਿਦਿਆਰਥੀਆਂ ਦਾ ਸੰਘਰਸ਼ ਸੀ, ਉਦੋਂ ਚੰਡੀਗੜ੍ਹ ਪੁਲਿਸ ਦੀ SSP ਦੇ ਵੀ ਧੱਕਾ ਮੁੱਕੀ ਹੋਏ ਸੀ, ਤੇ ਇਸ ਕਰਕੇ ਉਹਨਾਂ ਤੇ ਐਡਾ ਵੱਡਾ ਇਸ਼ੂ ਨਹੀਂ ਬਣਾਇਆ ਸੀ। ਲੇਕਿਨ ਮਨਦੀਪ ਕੌਰ ਹੁਣਾਂ ਨੂੰ ਲੱਗਾ ਸੀ ਕਿ ਉਹਦੇ ਨਾਲ ਜ਼ਿਆਦਾ ਵਧੀਕੀ ਕਰ ਗਏ ਨੇ ਕਿਸਾਨ, ਜਿਸ ਤੋਂ ਬਾਅਦ ਉਹ ਕਾਫੀ ਇਸ਼ੂ ਬਣ ਗਿਆ, ਕਿਉਂਕਿ ਜੋ ਲਾਠੀ ਚਾਰਜ ਹੁੰਦਾ, ਸੰਘਰਸ਼ ਹੁੰਦਾ, ਧੱਕਾ ਮੁੱਕੀ ਜਾਂ ਕੁਝ ਹੋਰ ਵੀ ਹੋ ਜਾਂਦਾ ਹੈਗਾ। ਪਰ ਹੁਣ ਫਿਲਹਾਲ ਚਲੋ ਇੱਕ ਡਿਫਰੈਂਟ ਇਸ਼ੂ ਆ, ਵੱਖਰਾ ਇਸ਼ੂ ਆ। ਲੇਕਿਨ ਆਹ ਵਾਲਾ ਜਿਹੜਾ ਮਸਲਾ ਹੈਗਾ ਕਿ ਆਮ ਆਦਮੀ ਪਾਰਟੀ ਦੇ ਲੀਡਰ ਹੀ ਟਰਾਲੀ ਚੋਰ ਨਿਕਲ ਰਹੇ ਨੇ ਔਰ ਟਰਾਲੀਆਂ ਵੱਢ ਵੱਢ ਕੇ ਜਿਹੜਾ ਸਮਾਨ ਦੱਬ ਰਹੇ ਨੇ, ਮਤਲਬ ਸਬੂਤ ਨਸ਼ਟ ਕਰ ਰਹੇ ਹੈਗੇ ਨੇ। ਮਤਲਬ ਜਾਂ ਤੇ ਟਰਾਲੀਆਂ ਵੇਚ ਦਿੱਤੀਆਂ ਹੈਗੀਆਂ ਲੋਹੇ ਦੇ ਭਾਅ ਦੇ ਨਾਲ, ਜਾਂ ਕਿਤੇ ਹੋਰ ਦੂਜੇ ਜਗ੍ਹਾ ਭੇਜ ਦਿੱਤੀਆਂ ਗਈਆਂ, ਜਾਂ ਜਿਹੜਾ ਸਮਾਨ ਬਚ ਗਿਆ ਸੀ ਉਹਨੂੰ ਵੱਢ ਕੇ ਥੱਲੇ ਦੱਬਿਆ ਹੈਗਾ। ਇਹ ਆਪਣੇ ਆਪ 'ਚ ਇੱਕ ਬਹੁਤ ਵੱਡਾ ਜੁਰਮ ਹੈ ਇਸ ਮਸਲੇ ਦੇ ਵਿੱਚ, ਤੇ ਉੱਥੋਂ ਦੇ ਜਿਹੜੇ MLA ਨੇ ਉਹਨੂੰ ਤੁਰੰਤ ਖੁਦ ਕਹਿਣਾ ਚਾਹੀਦਾ ਕਿ ਇਹੋ ਜਿਹੇ ਲੋਕਾਂ ਦੇ ਖਿਲਾਫ ਜਿਹੜੀ ਕਾਰਵਾਈ ਕਰਨੀ ਚਾਹੀਦੀ ਹੈ, ਜਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਕਹਿਣਾ ਚਾਹੀਦਾ ਕਿ ਜਿਹੜੇ ਇਹੋ ਜਿਹੇ ਪਾਰਟੀ ਨੂੰ ਬਦਨਾਮ ਕਰਦੇ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਣਾ ਚਾਹੀਦਾ ਹੈਗਾ। ਨਾ ਉਹਨੂੰ ਪਾਰਟੀ ਚੋਂ ਬਾਹਰ ਕੱਢਿਆ, ਨਾ ਉਹਦੀ ਘਰਵਾਲੀ ਨੂੰ ਕੱਢਿਆ ਗਿਆ। ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਇਹੋ ਜਿਹੇ ਲੋਕਾਂ ਦਾ ਸਾਥ ਵੀ ਦਿੰਦੀ ਹੈ, ਲੋਕਾਂ ਇਹੋ ਜਿਹੇ ਜਿਹੜੇ ਪਾਰਟੀ ਨੂੰ ਬਦਨਾਮ ਵੀ ਕਰਦੇ ਨੇ ਉਹਨਾਂ ਦਾ ਸਹਿਯੋਗ ਵੀ ਉਹਨੂੰ ਦਿੰਦੀ ਹੈਗੀ ਹੈ। ਇਸੇ ਕਰਕੇ ਤੇ ਪੰਕਜ ਪੱਪੂ ਦੋ ਕੇਸ ਰਜਿਸਟਰਡ ਹੋ ਗਏ ਨੇ, ਗ੍ਰਿਫਤਾਰ ਨਹੀਂ ਕੀਤਾ ਗਿਆ ਮਿਲੀ ਭੁਗਤ ਦੇ ਨਾਲ। ਤੇ ਹੁਣ ਵੱਢਿਆ ਟੁੱਕਿਆ ਜਿਹੜਾ ਸਮਾਨ ਹੈ ਟਰਾਲੀਆਂ ਦਾ, ਉਹ ਵੀ ਉਸ ਕੋਠੀ ਦੇ ਵਿੱਚ ਦੱਬਿਆ ਮਿਲਿਆ, ਜਿਹੜੀ ਕੋਠੀ ਹੈ ਤੇ EO ਨੂੰ ਅਲਾਟ ਕੀਤੀ ਗਈ ਹੈ, ਲੇਕਿਨ ਉੱਥੇ ਪੰਕਜ ਪੱਪੂ ਦਾ ਕਹਿੰਦੇ ਕਬਜ਼ਾ ਸੀ। EO ਕਹਿੰਦਾ ਕਿ ਉਹ ਤਾਂ ਉਹਨੇ ਉੱਥੇ ਦਫ਼ਤਰ ਬਣਾ ਕੇ ਰੱਖਿਆ ਸੀ। ਜੀ।
ਜੀ, ਜਾਣਕਾਰੀ ਦੇਣ ਲਈ ਸ਼ੁਕਰੀਆ।
ਧੰਨਵਾਦ।